Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਆਰੰਭ ਕਰਦੇ ਹਾਂ ਇਸ ਦਾ ਅਗਲਾ ਅਧਿਆਇ। ਜ਼ਮੀਨ ਦਾ ਮੁੱਲ ਤੋੜਨ ਪਿੱਛੇ ਕਈ ਦਿਨ ਘੈਂਸ-ਘੈਂਸ ਹੁੰਦੀ ਰਹੀ। ਧੂਰਕੋਟੀਆ ਉਸ ਦਿਨ ਦਾ ਹੀ ਗਿੱਲਾਂ ਦੇ ਘਰ ਡਟ ਕੇ ਬੈਠਾ ਹੋਇਆ ਸੀ। ਸਾਰੀ 12 ਕਿੱਲੇ ਦਾ ਮੁੱਲ ਤਾਂ ਜ਼ਿਆਦਾ ਬਣਦਾ ਸੀ। ਇੱਕ ਜਣਾ ਕੋਈ ਇਕੱਲਾ ਤਾਂ ਐਨੀ ਜ਼ਮੀਨ ਲੈਣ ਦੀ ਪਹੁੰਚ ਨਹੀਂ ਸੀ ਰੱਖਦਾ। ਅਖੀਰ ਸੌਦਾ ਹੋ ਗਿਆ। ਭਾਈ ਰੂਪੇ ਵਾਲੀ 4 ਕਿੱਲੇ ਪਰਮਜੀਤ ਪਟਵਾਰੀ ਨੇ ਲੈ ਲਏ, 20,000 ਕਿੱਲੇ ਦੇ ਹਿਸਾਬ ਨਾਲ। ਕੰਡਾ ਬੰਨੇ ਨਾਲ ਲੱਗਦਾ ਟਾਹਲੀ ਵਾਲਾ 8 ਕਿੱਲੇ ਦਾ ਖੇਤ ਦੋ ਜਣਿਆਂ ਨੇ ਰਲ ਕੇ ਲੈ ਲਿਆ ਸਾਂਝਾ। ਇਹ ਜ਼ਮੀਨ ਬਹੁਤ ਉਪਜਾਊ ਸੀ। ਭਾਈ ਰੂਪੇ ਵਾਲੀ ਨਾਲੋਂ ਇਹਦਾ ਫਰਕ ਸੀ। ਇਹਦਾ ਮੁੱਲ ਟੁੱਟਿਆ 25,000 ਕਿੱਲਾ। ਦੋ ਜਣਿਆਂ ਨੇ 4-4 ਕਿੱਲੇ ਕਰ ਲਏ। ਇੱਕ ਤਾਂ ਸੀ ਨੰਬਰਦਾਰ ਮਿਹਰ ਸਿੰਘ ਅਤੇ ਦੂਜਾ ਤੀਰਥ ਸਿੰਘ। ਫੂਲ ਤਹਿਸੀਲਦਾਰ ਦੀ ਕਚਹਿਰੀ ਵਿੱਚ ਜਾ ਕੇ ਰਕਮ ਤਾਰ ਦਿੱਤੀ ਗਈ। ਬੈ ਦੀਆਂ ਰਜਿਸਟਰੀਆਂ ਹੋ ਗਈਆਂ। ਤਹਿਸੀਲਦਾਰ ਦੀ ਕਚਹਿਰੀ ਵਿੱਚ ਤਿੰਨੇ ਕੁੜੀਆਂ ਅਤੇ ਤਿੰਨੇ ਜਮਾਈ ਹਾਜ਼ਰ ਹੋਏ। ਪਰਮਜੀਤ, ਮਿਹਰ ਅਤੇ ਤੀਰਥ, ਪਿੰਡ ਦਾ ਸਰਪੰਚ ਅਤੇ ਤਿੰਨ ਚਾਰ ਬੰਦੇ ਹੋਰ ਵੀ। ਰਜਿਸਟਰੀਆਂ ਉੱਤੇ ਤਹਿਸੀਲਦਾਰ ਦੇ ਦਸਤਖਤ ਹੋਣ ਪਿੱਛੋਂ ਸਾਰੇ ਜਣੇ ਇੱਕ ਹੋਟਲ ਵਿੱਚ ਵੜੇ। ਚਾਹ ਨਾਲ ਜਲੇਬੀਆਂ ਖਾਧੀਆਂ ਗਈਆਂ, ਤੱਤੀਆਂ-ਤੱਤੀਆਂ। ਸਭ ਜਣੇ ਹੱਸ-ਹੱਸ ਗੱਲਾਂ ਕਰ ਰਹੇ ਸਨ, ਚਾਂਭੜਾਂ ਪਾਉਂਦੇ। ਜਮਾਈ ਤਾਂ ਜਿਵੇਂ ਕਿਸੇ ਨਸ਼ੇ ਵਿੱਚ ਹੋਣ। ਨਸ਼ਾ ਤਾਂ ਪਰਮਜੀਤ, ਮਿਹਰ ਅਤੇ ਤੀਰਥ ਨੂੰ ਵੀ ਸੀ। ਜ਼ਮੀਨ ਬੈ ਲੈ ਲਈ ਸੀ। ਇਹ ਕੋਈ ਛੋਟਾ ਨਸ਼ਾ ਹੈ? ਤਿੰਨਾਂ ਕੁੜੀਆਂ ਨੇ ਚਾਹ ਤਾਂ ਪੀ ਲਈ, ਪਰ ਜਲੇਬੀਆਂ ਦੀ ਇੱਕ ਸਾਂਖ ਵੀ ਮੂੰਹ ਵਿੱਚ ਨਹੀਂ ਪਾਈ। ਹੱਸੀਆਂ ਬੋਲੀਆਂ ਵੀ ਨਹੀਂ। ਤਿੰਨਾਂ ਦੀਆਂ ਅੱਖਾਂ ਖੁਸ਼ਕ-ਖੁਸ਼ਕ ਸਨ, ਜਿਵੇਂ ਉਹਨਾਂ ਵਿੱਚ ਪਾਣੀ ਹੋਵੇ ਹੀ ਨਾ। ਕੁੱਲ ਰਕਮ ਬਣੀ 3,80,000। ਇਹਦੇ ਵਿੱਚੋਂ 30,000 ਹਰਦਿੱਤ ਸਿੰਘ ਨੂੰ ਗਹਿਣੇ ਦਾ ਵਾਪਸ ਕਰਨਾ ਸੀ। 10,000 ਪਰਮਜੀਤ ਨੇ ਪਹਿਲਾਂ ਹੀ ਕੱਟ ਲਿਆ ਸੀ ਭਾਈ ਰੂਪੇ ਵਾਲੇ ਖੇਤ ਦਾ, ਜਿਹਨੂੰ ਬੁੜੀ ਚੰਦ ਕੌਰ ਨੇ ਗਹਿਣੇ ਧਰਿਆ ਹੋਇਆ ਸੀ। ਬਾਕੀ ਬਚੀ ਰਕਮ ਦੇ ਉਹਨਾਂ ਨੇ ਤਿੰਨ ਹਿੱਸੇ ਪਾ ਲਏ। 80-80 ਹਜ਼ਾਰ ਆਇਆ। ਫੂਲੋਂ, ਤਿੰਨੇ ਜਮਾਈ ਅਤੇ ਤਿੰਨੇ ਕੁੜੀਆਂ ਆਥਣ ਨੂੰ ਕੋਠੀਂ ਆ ਗਏ। ਅਗਲੀ ਸਵੇਰ ਦਿਨ ਚੜ੍ਹੇ ਧੂਰਕੋਟ ਵਾਲੇ ਪ੍ਰਾਹੁਣੇ ਨੇ ਬਾਣੀਏ ਦੀ ਹੱਟ ਉੱਤੇ ਹਰਦਿੱਤ ਸਿੰਘ ਨੂੰ ਬੁਲਾਇਆ। ਹਰਿੰਦਰ ਵੀ ਪਿਓ ਦੇ ਨਾਲ ਹੀ ਆ ਗਿਆ। ਮਿਹਰ ਸਿੰਘ ਅਤੇ ਤੀਰਥ ਸਿੰਘ ਵੀ ਉੱਥੇ ਹੀ ਸਨ। ਪਿੰਡ ਦੇ ਹੋਰ ਵੀ ਕਈ ਬੰਦੇ। ਹਰਦਿੱਤ ਸਿੰਘ ਆਪਣੀ ਬਹੀ ਲੈ ਕੇ ਆਇਆ ਸੀ। ਹੱਟ ਉੱਤੇ ਆ ਕੇ ਹਰਿੰਦਰ ਨੇ ਪਿਓ ਦੇ ਹੱਥੋਂ ਬਹੀ ਫੜ ਲਈ। ਬਸ ਐਵੇਂ ਸਵਾਈ ਕੀ ਹੀ। ਬਹੀ ਦੀ ਡੋਰ ਵੀ ਹਰਿੰਦਰ ਨੇ ਹੀ ਖੋਲ੍ਹੀ। ਫਿਰ ਬਹੀ ਨੂੰ ਰਮੇਸ਼ ਮੂਹਰੇ ਕਰ ਦਿੱਤਾ। ਆਖਿਆ, ਲੈ ਵੇ ਲਾਲਾ, ਦੇਖ ਕਿੱਥੇ ਜੇ ਐ ਲਿਖਤ। ਵਰਕੇ ਫਰੋਲ ਫਰੋਲ ਰਮੇਸ਼ ਨੇ ਲਿਖਤ ਵਾਲਾ ਪੱਤਰਾ ਕੱਢ ਲਿਆ।
ਲੰਡਿਆਂ ਵਿੱਚ ਲਿਖੀ ਲਿਖਤ ਅੱਖਰ ਜੋੜ-ਜੋੜ ਪੜ੍ਹ ਕੇ ਸੁਣਾਈ। ਫੇਰ ਧੂਰਕੋਟ ਵਾਲੇ ਪ੍ਰਾਹੁਣੇ ਨੇ 30,000 ਦੀਆਂ ਤਿੰਨ ਥਹੀਆਂ ਲਾਲੇ ਨੂੰ ਫੜਾਈਆਂ। ਇੱਕ ਥਹੀ ਨੂੰ ਲਾਲਾ ਗਿਣਨ ਲੱਗਿਆ ਅਤੇ ਇੱਕ ਨੂੰ ਹਰਿੰਦਰ। ਲਾਲੇ ਨੇ ਪਹਿਲਾਂ 100 ਗਿਣ ਲਿਆ। ਉਹਨੂੰ ਝੋਲੀ ਵਿੱਚ ਰੱਖ ਕੇ ਉਹ ਦੂਜੀ ਥਹੀ ਗਿਣਨ ਲੱਗਿਆ। ਹਰਿੰਦਰ ਆਪਣੀ ਥਹੀ ਗਿਣ ਕੇ ਲਾਲੇ ਵੱਲ ਝਾਕੀ ਜਾ ਰਿਹਾ ਸੀ। ਦੂਜੀ ਥਹੀ ਵੀ ਲਾਲਾ ਗਿਣ ਚੁੱਕਿਆ ਤਾਂ ਦੋਵੇਂ ਥਹੀਆਂ ਹਰਿੰਦਰ ਨੇ ਉਹਦੇ ਹੱਥੋਂ ਫੜ ਲਈਆਂ ਅਤੇ ਉਹਨੂੰ ਆਖਿਆ ਕਿ ਉਹ ਥਹੀ ਉੱਤੇ ਇਹ 30,000 ਆਇਆ ਲਿਖ ਦੇਵੇ। ਰਮੇਸ਼ ਨੇ ਥਹੀ ਉੱਤੇ ਇੰਜ ਹੀ ਲਿਖ ਦਿੱਤਾ। ਹਰਦਿੱਤ ਸਿੰਘ ਵੱਲੋਂ ਮੱਲਣ ਦਾ ਟਾਹਲੀ ਵਾਲਾ ਖੇਤ ਗਹਿਣੇ ਲਿਆ ਛੱਡ ਦਿੱਤਾ ਗਿਆ। ਪੈਸੇ ਦਿੱਤੇ ਮੱਲਣ ਸਿੰਘ ਦੇ ਤਿੰਨ ਜਵਾਈਆਂ ਨੇ, ਧੂਰਕੋਟ ਵਾਲਾ ਮੱਖਣ ਸਿੰਘ, ਭੈਣੀ ਬਾਗੇ ਵਾਲੇ ਦੋਵੇਂ ਸਾਧੂ ਸਿੰਘ ਅਤੇ ਗੁਰਮੇਲ ਸਿੰਘ। ਬਹੀ ਉੱਤੇ ਤਿੰਨਾਂ ਦੇ ਅੰਗੂਠੇ ਲਾ ਦਿੱਤੇ ਗਏ ਅਤੇ ਹਰਦਿੱਤ ਸਿੰਘ ਨੂੰ ਫੜਾ ਦਿੱਤੀ। ਸਭੇ ਜਣੇ ਰਮੇਸ਼ ਦੀ ਹੱਟ ਤੋਂ ਉੱਠੇ ਅਤੇ ਆਪੋ ਆਪਣੇ ਘਰਾਂ ਨੂੰ ਚਲੇ ਗਏ। ਹਰਦਿੱਤ ਸਿੰਘ ਬਹੀ ਲੈ ਕੇ ਆਪਣੇ ਘਰ ਨੂੰ ਗੁੰਮਸੁੰਮ ਬਣਿਆ ਜਾ ਰਿਹਾ ਸੀ। ਪਤਾ ਨਹੀਂ ਕੀ ਸੋਚਦਾ ਹੋਵੇਗਾ, ਮਨ ਵਿੱਚ ਹੀ ਕਿਸੇ ਨੂੰ ਕੀ ਕਹਿੰਦਾ ਹੋਵੇਗਾ, ਪਰ ਦੇਖਣ ਤੋਂ ਲੱਗਦਾ ਸੀ ਜਿਵੇਂ ਨਾ ਤਾਂ ਉਹਨੂੰ ਕੋਈ ਗੁੱਸਾ ਹੋਵੇ ਅਤੇ ਨਾ ਹੀ ਉਹਦੇ ਮਨ ਨੂੰ ਕੋਈ ਚੈਨ। ਹਰਿੰਦਰ ਘਰ ਨਹੀਂ ਗਿਆ, ਸਿੱਧਾ ਹੀ ਬੈਂਕ ਵਿੱਚ ਗਿਆ ਅਤੇ ਆਪਣੇ ਨਾਂ ਦਾ ਨਵਾਂ ਹਿਸਾਬ ਖੁਲ੍ਹਾ ਕੇ 30 ਦਾ 30,000 ਜਮ੍ਹਾਂ ਕਰਵਾ ਦਿੱਤਾ। ਹਰਦਿੱਤ ਸਿੰਘ ਘਰ ਮੁੜਿਆ, ਬਹੀ ਦਿਆਲੋ ਨੂੰ ਫੜਾਈ ਕਿ ਉਹ ਉਹਨੂੰ ਅਲਮਾਰੀ ਵਿੱਚ ਰੱਖ ਦੇਵੇ। ਆਪ ਚੁੱਪ ਕੀਤਾ ਜਾ ਕੇ ਬੈਠਕ ਵਿੱਚ ਪੈ ਗਿਆ। ਦਿਆਲੋ ਨੇ ਬਹੀ ਨੂੰ ਅਲਮਾਰੀ ਵਿੱਚ ਰੱਖਿਆ ਅਤੇ ਆਪਣੇ ਕੰਮਾਂ ਧੰਦਿਆਂ ਵਿੱਚ ਲੱਗ ਗਈ। ਰੋਟੀ ਉਹ ਪਕਾ ਚੁੱਕੀ ਸੀ, ਪਾਲੀ ਖਾ ਗਿਆ ਸੀ, ਉਹਨੇ ਆਪ ਵੀ ਖਾ ਲਈ ਸੀ, ਪਰ ਹਰਿੰਦਰ ਤੇ ਉਹਦੇ ਪਿਓ ਨੇ ਅਜੇ ਖਾਣੀ ਸੀ। ਉਹ ਤਾਂ ਰੋਟੀ ਦਾ ਆਹਰ ਹੀ ਕਰ ਰਹੇ ਸੀ ਜਦੋਂ ਸਵੇਰੇ-ਸਵੇਰੇ ਮੱਲਣ ਦੇ ਜਵਾਈ ਦਾ ਸੁਨੇਹਾ ਸੁਣ ਕੇ ਹਰਦਿੱਤ ਸਿੰਘ ਨੇ ਬਹੀ ਚੁੱਕੀ ਸੀ ਅਤੇ ਰਮੇਸ਼ ਬਾਣੀਏ ਦੀ ਹੱਟ ਨੂੰ ਤੁਰ ਪਿਆ। ਹਰਿੰਦਰ ਤਾਂ ਪਹਿਲਾਂ ਹੀ ਪਿੰਡ ਵਿੱਚ ਕਿਧਰੇ ਗਿਆ ਹੋਇਆ ਸੀ, ਅਜੇ ਤੀਕ ਨਹੀਂ ਬੌੜਿਆ ਸੀ। ਦਿਆਲੋ ਨੇ ਘਰ ਦੇ ਕੰਮ ਧੰਦੇ ਕਰਦਿਆਂ ਇੱਕ ਬਿੰਦ ਸੋਚਿਆ, ਐਡਾ ਦਿਨ ਚੜ੍ਹ ਆਇਆ, ਪਿਓ ਪੁੱਤ ਰੋਟੀ ਤਾਂ ਖਾ ਲੈਂਦੇ, ਮੁੰਡਾ ਤਾਂ ਭਲਾ ਮੁੜਿਆ ਨਹੀਂ ਕਿਧਰੋਂ, ਉਹ ਆਪ ਤਾਂ ਆ ਗਿਆ ਹੈ ਤੇ ਬੈਠਕ ਵਿੱਚ ਜਾ ਪਿਆ ਹੈ, ਰੋਟੀ ਖਾਵੇ ਤੇ ਜਾਵੇ ਖੇਤ ਨੂੰ। ਉਹ ਬੈਠਕ ਵਿੱਚ ਗਈ, ਕਹਿੰਦੀ, ਰੋਟੀ ਪਾਵਾਂ? ਉਹ ਬੋਲਿਆ, ਨਹੀਂ। ਮਖਿਆ ਸੁਣਦਾ ਨਹੀਂ, ਰੋਟੀ ਖਾ ਲੈਂਦਾ, ਇੱਥੇ ਹੀ ਲਿਆ ਦਿਆਂ? ਉਹ ਫੇਰ ਬੋਲੀ। ਉਹ ਬੇਚੈਨ ਜਿਹਾ ਉੱਠ ਕੇ ਮੰਜੇ ਉੱਤੇ ਬੈਠ ਗਿਆ। ਇੱਕ ਹੱਥ ਨਾਲ ਬਾਹੀ ਨੂੰ ਫੜਿਆ ਹੋਇਆ ਸੀ, ਦੂਜੇ ਹੱਥ ਦੀ ਉਂਗਲ ਨਾਲ ਦਾੜ੍ਹੀ ਵਿੱਚ ਖੁਰ ਕਰਨ ਲੱਗਿਆ। ਪਤਾ ਨਹੀਂ ਕੀ ਕਹਿਣਾ ਚਾਹੁੰਦਾ ਹੋਵੇਗਾ। ਦਿਆਲੋ ਉਹਦੇ ਵੱਲ ਲਗਾਤਾਰ ਝਾਕੀ ਜਾ ਰਹੀ ਸੀ, ਉਹਦਾ ਹੰਗਾਰਾ ਸੁਣਨ ਲਈ ਹੀ ਖੜ੍ਹੀ ਸੀ। ਕੁਝ ਚਿਰ ਲਾ ਕੇ ਹਰਦਿੱਤ ਸਿੰਘ ਨੇ ਜੀਭ ਹਿਲਾਈ, ਲਿਆ ਖਾ ਲੈਂਦੇ ਆਂ ਦੋ ਬੁਰਕੀਆਂ।
ਦਿਆਲੋ ਥਾਲੀ ਵਿੱਚ ਰੋਟੀ ਪਾ ਕੇ ਬੈਠਕ ਵਿੱਚ ਹੀ ਲੈ ਆਈ। ਚਾਰ ਰੋਟੀਆਂ, ਕਟੋਰੇ ਵਿੱਚ ਕੜ੍ਹੀ, ਕੜ੍ਹੀ ਉੱਤੇ ਮੱਖਣੀ ਅਤੇ ਖੱਟੀ ਲੱਸੀ ਦਾ ਗਲਾਸ, ਨਾਲ ਨੂੰ ਚੀਰਿਆ ਹੋਇਆ ਗੰਢਾ ਅਤੇ ਅੰਬ ਦੇ ਅਚਾਰ ਦੀ ਇੱਕ ਫਾੜੀ। ਥਾਲੀ ਹਰਦਿੱਤ ਸਿੰਘ ਨੇ ਮੰਜੇ ਉੱਤੇ ਹੀ ਰੱਖ ਲਈ ਸੀ। ਲੱਸੀ ਦਾ ਗਲਾਸ ਮੰਜੇ ਦੀ ਦੌਣ ਵਿੱਚ ਅੜਾ ਲਿਆ। ਰੋਟੀ ਵੱਲ ਪਹਿਲਾਂ ਤਾਂ ਦੇਖਦਾ ਰਿਹਾ ਤੇ ਫਿਰ ਇੱਕ ਬੁਰਕੀ ਤੋੜ ਕੇ ਮੱਖਣੀ ਨੂੰ ਕੜ੍ਹੀ ਵਿੱਚ ਰਲਾਉਣ ਲੱਗਿਆ। ਲਿਬੜੀ ਬੁਰਕੀ ਮੂੰਹ ਵਿੱਚ ਪਾ ਲਈ, ਨਾਲ ਦੀ ਨਾਲ ਲੱਸੀ ਦੀ ਘੁੱਟ ਭਰੀ, ਜਿਵੇਂ ਬੁਰਕੀ ਮਸਾਂ ਹੀ ਸੰਘੋਂ ਥੱਲੇ ਉਤਰਦੀ ਹੋਵੇ। ਖਾਸਾ ਚਿਰ ਲਾ ਕੇ ਉਹਨੇ ਇੱਕ ਰੋਟੀ ਖਾਧੀ, ਗੰਢੇ ਦੀ ਇੱਕ ਨਿੱਕੀ ਜਿਹੀ ਫਾਕੜ ਮੂੰਹ ਵਿੱਚ ਪਾ ਲਈ, ਅੰਬ ਨੂੰ ਛੇੜਿਆ ਹੀ ਨਹੀਂ। ਕੜ੍ਹੀ ਦੇ ਕਟੋਰੇ ਵਿੱਚੋਂ ਦੋ ਘੁੱਟਾਂ ਭਰੀਆਂ ਅਤੇ ਲੱਸੀ ਦਾ ਅੱਧਾ ਗਲਾਸ ਪੀ ਕੇ ਥਾਲੀ ਪਰਾਂ ਮੇਜ਼ ਉੱਤੇ ਰੱਖ ਦਿੱਤੀ। ਦਿਆਲੋ ਨੂੰ ਹਾਕ ਨਹੀਂ ਮਾਰੀ, ਉਵੇਂ ਦਾ ਉਵੇਂ ਮੰਜੀ ਉੱਤੇ ਟੇਢਾ ਹੋ ਗਿਆ ਅਤੇ ਛੱਤ ਵੱਲ ਝਾਕਣ ਲੱਗਿਆ। ਦਿਆਲੋ ਇੱਕ ਰੋਟੀ ਹੋਰ ਲੈ ਕੇ ਆਈ ਅਤੇ ਪਾਣੀ ਦੀ ਗੜਵੀ। ਰੋਟੀ ਵਾਲੀ ਥਾਲੀ ਮੇਜ਼ ਉੱਤੇ ਪਈ ਦੇਖ ਕੇ ਕਹਿੰਦੀ, ਇਹ ਕੀ, ਮੈਂ ਤਾਂ ਹੋਰ ਲੈ ਕੇ ਆਈ ਸੀ, ਤੂੰ ਤਾਂ ਪਹਿਲੀਆਂ ਵੀ ਉਵੇਂ ਜਿਵੇਂ ਛੱਡਤੀਆਂ। ਕੁਛ ਵੀ ਨਾ ਖਾਧੀ ਰੋਟੀ ਤੂੰ ਤਾਂ। ਕੀ ਕਸੂਰ ਹੈ ਤੈਨੂੰ? ਇਉਂ ਕਿਵੇਂ ਚੁੱਪ ਕਰਕੇ ਪੈ ਗਿਆ? ਉਹ ਬੈਠਾ ਹੋ ਗਿਆ ਤੇ ਹੱਥਾਂ ਦਾ ਬੁੱਕ ਦਿਆਲੋ ਮੂਹਰੇ ਕੀਤਾ। ਕਹਿੰਦਾ, ਬਸ ਹੱਥ ਧਵਾ ਦੇ, ਅੱਜ ਤਾਂ ਭੁੱਖ ਮਰੀ ਜਿਹੀ ਪਈ ਐ, ਕੱਲ੍ਹ ਦਾ ਝੱਲਦਾ ਹੀ ਨਹੀਂ ਹੋਰ ਰੋਟੀ, ਵੱਡੀ ਰੂਹ ਨਹੀਂ ਕਰਦੀ ਖਾਣ ਨੂੰ। ਕੀ ਗੱਲ? ਦਿਆਲੋ ਨੂੰ ਚਿੰਤਾ ਹੋਈ। ਹੱਥ ਵਾਲੀ ਰੋਟੀ ਥਾਲੀ ਵਿੱਚ ਰੱਖ ਕੇ ਉਹ ਉਹਦੇ ਹੱਥ ਧੁਆਉਣ ਲੱਗੀ। ਕੁਰਲੀ ਕਰਕੇ ਹੱਥ ਧੋਂਦਾ ਉਹ ਕਹਿੰਦਾ, ਗੱਲ ਤਾਂ ਕੋਈ ਨਹੀਂ, ਊਈਂ ਬਸ। ਖਾਧੇ ਪੀਤੇ ਦੀ ਕੋਈ ਕਸੂਰ ਹੋ ਗਈ ਹੋਊ, ਹੋ ਜਾਂਦਾ ਕਦੇ-ਕਦੇ। ਹਾਂ, ਹੋ ਜਾਂਦਾ ਕਦੇ-ਕਦੇ, ਹਰਦਿੱਤ ਸਿੰਘ ਨੇ ਆਖਿਆ ਤੇ ਲੰਬਾ ਖਿੱਚਵਾਂ ਸਾਹ ਲਿਆ ਅਤੇ ਮੰਜੇ ਉੱਤੇ ਹੀ ਫੇਰ ਪੈ ਗਿਆ। ਦਿਆਲੋ ਭਾਂਡੇ ਚੁੱਕ ਕੇ ਰਸੋਈ ਵਿੱਚ ਲੈ ਗਈ ਤੇ ਫੇਰ ਲੱਸੀ ਦਾ ਗਲਾਸ ਭਰ ਕੇ ਹਰਦਿੱਤ ਸਿੰਘ ਦੀ ਬਚੀ ਹੋਈ ਰੋਟੀ ਖਾਣ ਲੱਗੀ। ਸੋਚਿਆ, ਐਵੇਂ ਬੱਠਲ 'ਚ ਕਾਹਨੂੰ ਸੁੱਟਣੀ ਹੈ। ਰੋਟੀ ਖਾਂਦੀ ਖਾਂਦੀ ਉਹ ਹਰਿੰਦਰ ਬਾਰੇ ਸੋਚਣ ਲੱਗੀ, ਐਡਾ ਵੇਲਾ ਹੋ ਗਿਆ, ਆਇਆ ਕਿਉਂ ਨਾ? ਹਰਿੰਦਰ ਆਇਆ ਤੇ ਰੋਟੀ ਬਾਰੇ ਬੂਹ ਤੌਬਾ ਮਚਾਉਣ ਲੱਗਿਆ। ਦਿਆਲੋ ਚੁੱਲ੍ਹੇ ਚੌਂਕੇ ਦਾ ਸਾਰਾ ਕੰਮ ਨਿਬੇੜੀ ਬੈਠੀ ਸੀ। ਚੁੱਲ੍ਹੇ ਵਿੱਚ ਗੋਹਿਆਂ ਦੀ ਅੱਗ ਹੈਗੀ ਸੀ। ਕੌਲੀ ਵਿੱਚ ਮੱਖਣੀ ਤੱਤੀ ਕਰਕੇ ਉਹਨੇ ਕੜ੍ਹੀ ਦੀਆਂ ਦੋ ਕੜਛੀਆਂ ਪਾਈਆਂ ਤੇ ਥਾਲੀ ਵਿੱਚ ਰੋਟੀ ਧਰ ਕੇ ਲੈ ਆਈ। ਬਰਾਂਡੇ ਵਿੱਚ ਬੈਠ ਕੇ ਛੇਤੀ-ਛੇਤੀ ਰੋਟੀ ਖਾਂਦਾ ਹਰਿੰਦਰ ਮਾਂ ਨੂੰ ਮੱਲਣ ਦੇ ਜਮਾਈਆਂ ਦੀਆਂ ਗੱਲਾਂ ਸੁਣਾ ਰਿਹਾ ਸੀ। ਵਿੱਚ-ਵਿੱਚ ਦੀ ਹੱਸਦਾ ਵੀ ਅਤੇ ਜਮਾਈਆਂ ਨੂੰ ਗਾਲਾਂ ਕੱਢਦਾ। ਦਿਆਲੋ ਚੁੱਪਚਾਪ ਉਹਦੀਆਂ ਗੱਲਾਂ ਸੁਣਦੀ ਜਾ ਰਹੀ ਸੀ, ਨਾ ਹੱਸਦੀ ਨਾ ਕੋਈ ਸਵਾਲ ਕਰਦੀ। ਉਹਦੀ ਗੱਲ ਮੁੱਕੀ ਤਾਂ ਅਖੀਰ ਦਿਆਲੋ ਕਹਿੰਦੀ, ਵੇਲੇ ਸਿਰ ਆ ਕੇ ਰੋਟੀ ਤਾਂ ਖਾ ਲਿਆ ਕਰ, ਜਿੱਥੇ ਬੈਠਾ ਰਹਿਣਾ ਬੈਠਾ ਰਹਿਣਾ, ਇਉਂ ਘਰ ਕਿਵੇਂ ਸੰਭਾਲੇਂਗਾ ਤੂੰ? ਕਿੰਨਾ ਕੁ ਚਿਰ ਬੈਠਾ ਰਹੇਗਾ ਕੋਈ ਤੇਰੀ ਉਡੀਕ 'ਚ? ਜਾਂ ਫੇਰ ਵਿਆਹ ਕਰਾ ਲੈ, ਆਪੇ ਕਰੂ ਸਿੱਧਾ ਤੈਨੂੰ ਬੇਗਾਨੀ ਧੀ ਆ ਕੇ। ਮੈਂ ਬੇਗਾਨੀ ਧੀ ਨੂੰ ਪਹਿਲਾਂ ਹੀ ਸਿੱਧੀ ਕਰਕੇ ਲਿਆਊਂ ਘਰੇ, ਫੇਰ ਕੀ ਕਰੇਂਗੀ ਤੂੰ ਮਾਂ? ਮਾਂ ਦੀਆਂ ਗੁੱਝੀਆਂ ਮਿੱਠੀਆਂ ਸਮਝੌਤੀਆਂ ਦਾ ਜਵਾਬ ਉਹ ਹਾਸੇ ਮਜ਼ਾਕ ਵਿੱਚ ਹੀ ਦੇ ਰਿਹਾ ਸੀ। ਹੋਰ ਫੇਰ ਸਾਡੇ ਤਾਂ ਤੂੰ ਕਿਸੇ ਲੋਟ ਨਹੀਂ ਆਉਂਦਾ।
ਲੋਟ ਨੂੰ ਕੀ ਐ? ਹੁਣ ਦੇਖ ਜਾਨਾ ਖੇਤ ਨੂੰ ਸਿੱਧਾ ਹੋ ਕੇ, ਕੰਮ ਤਾਂ ਕਰਦਾ, ਕੋਈ ਐਬ ਵੈਲ ਨਹੀਂ, ਕੋਈ ਡੋਲ ਵਿਗਾੜ, ਹੋਰ ਸਿੱਧਾ ਕਿਵੇਂ ਹੁੰਦਾ? ਤੂੰ ਹੁਣ ਸਭ ਪਾਸਿਓਂ ਠੀਕ ਐ, ਹੁਣ ਤਾਂ ਵਿਆਹ ਦੀ ਰਹਿ ਗਈ ਬਸ ਇੱਕ ਗੱਲ, ਇਹ ਵੀ ਕਰ ਲੈ। ਮਾਂ ਨੇ ਲੇਲੜੀ ਜਿਹੀ ਕੱਢ ਕੇ ਸਿੱਧੀ ਆਖ ਦਿੱਤੀ ਗੱਲ। ਉਹ ਫੇਰ ਹੱਸਿਆ ਤੇ ਕਹਿਣ ਲੱਗਿਆ, ਇਹ ਕੋਈ ਗੱਲ ਹੋਈ ਮਾਂ? ਵਿਆਹ ਕੀ ਜ਼ਰੂਰੀ ਐ ਹਾਲੇ? ਹੁਣੇ ਕੀ ਬੁੜ੍ਹਾ ਹੋ ਗਿਆ ਮੈਂ? ਕਰਵਾ ਲੂੰਗਾ ਵਿਆਹ ਵੀ, ਤੈਨੂੰ ਨਹੀਂ ਮਰਨ ਦਿੰਦਾ। ਇਹੋ ਜਿਹੀ ਪਟਾਕੇ ਵਰਗੀ ਨੂੰਹ ਲਿਆ ਕੇ ਦੇਊਂ। ਦਿਆਲੋ ਨੂੰ ਮੁੰਡੇ ਤੇ ਖਿਝ ਚੜ੍ਹਨ ਲੱਗੀ, ਪਤੀਜਦਾ ਹੀ ਨਹੀਂ ਇਹ ਤਾਂ ਕਿਸੇ ਗੱਲ ਨੂੰ। ਤੇ ਫੇਰ ਹਰਿੰਦਰ ਨੇ ਰੋਟੀ ਖਾ ਕੇ ਹੱਥ ਧੋਤੇ, ਪੁੱਛਣ ਲੱਗਿਆ, ਨੇਕ ਕਦੋਂ ਕਦਾ ਗਿਆ ਖੇਤ ਨੂੰ? ਘਰੇ ਕਦੋਂ ਆਇਆ ਸੀ? ਦਿਆਲੋ ਨੇ ਚੁੰਨੀ ਦਾ ਪੱਲਾ ਫੜ ਕੇ ਨੱਕ ਘੁੱਟਿਆ, ਘਘਿਆਏ ਜਿਹੇ ਬੋਲ ਵਿੱਚ ਦੱਸਿਆ, ਉਹ ਤਾਂ ਉਦੋਂ ਆ ਗਿਆ ਸੀ, ਚਾਹ ਪੀਤੀ ਅਤੇ ਉੱਠ ਗਿਆ, ਕਹੀ ਨਾਲ ਲੈ ਗਿਆ। ਕੀ ਕਹਿੰਦਾ? ਕਹਿੰਦਾ ਮੈਂ ਤਾਂ ਜਾਨਾ, ਹਰਿੰਦਰ ਨੂੰ ਕਹਿ ਦੀਂ ਆ ਜਾਊਗਾ, ਟਰੈਕਟਰ ਲੈ ਆਵੇ ਟਰਾਲੀ ਜੋੜ ਕੇ। ਹਰਿੰਦਰ ਨੇ ਟਰੈਕਟਰ ਨੂੰ ਸਟਾਰਟ ਕੀਤਾ, ਟਰਾਲੀ ਕੱਲ੍ਹ ਦੀ ਹੀ ਪਾਈ ਹੋਈ ਸੀ, ਖੇਤ ਨੂੰ ਚੱਲ ਪਿਆ। ਦਿਆਲੋ ਉਹਨੂੰ ਘਰੋਂ ਨਿਕਲਦੇ ਨੂੰ ਖਾਸਾ ਚਿਰ ਖੜ੍ਹੀ ਦੇਖਦੀ ਰਹੀ। ਟਰੈਕਟਰ ਦੀ ਆਵਾਜ਼ ਸੁਣਨੋਂ ਤਾਂ ਹਟੀ, ਉਹ ਬੈਠਕ ਵਿੱਚ ਹਰਦਿੱਤ ਸਿੰਘ ਕੋਲ ਆਈ। ਉਹ ਪਿਆ ਸੀ, ਸੁੱਤਾ ਨਹੀਂ, ਖਾਲੀ ਖਾਲੀ ਅੱਖਾਂ ਨਾਲ ਬੈਠਕ ਦੀਆਂ ਕੰਧਾਂ ਵੱਲ ਝਾਕ ਰਿਹਾ ਸੀ। ਦਿਆਲੋ ਆਈ, ਉਹ ਹੌਲੀ ਹੌਲੀ ਥੱਕਿਆ ਜਿਹਾ ਮੰਜੇ ਤੋਂ ਉੱਠ ਖੜ੍ਹਾ ਹੋਇਆ, ਪੈਰਾਂ ਦੇ ਜੋੜੇ ਪਾ ਲਏ, ਪੱਗ ਲਾਹ ਕੇ ਕੇਸਾਂ ਦੇ ਜੂੜੇ ਨੂੰ ਦੁਬਾਰਾ ਬੰਨ੍ਹਣ ਲੱਗਿਆ। ਜੂੜਾ ਕਰਕੇ ਉਹਨੇ ਹੱਥ ਵਿੱਚ ਪੱਗ ਫੜੀ ਅਤੇ ਉਵੇਂ ਦੀ ਉਵੇਂ ਗੋਡਿਆਂ ਉੱਤੇ ਰੱਖ ਲਈ। ਦਿਆਲੋ ਵੱਲ ਝਾਕਣ ਲੱਗਿਆ, ਜਿਵੇਂ ਕੁਝ ਕਹਿਣਾ ਚਾਹੁੰਦਾ ਹੋਵੇ ਤੇ ਫੇਰ ਉਹਦੇ ਮੂੰਹੋਂ ਕੋਈ ਗੱਲ ਨਾ ਨਿਕਲ ਰਹੀ ਹੋਵੇ। ਉਹ ਹਰਖ ਨਾਲ ਇੰਨਾ ਗਲ-ਗਲ ਤੱਕ ਭਰਿਆ ਪਿਆ ਸੀ ਕਿ ਉਹਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਗੱਲ ਕਰੇ, ਕੀ ਨਾ ਕਰੇ। ਦਿਆਲੋ ਵੀ ਜਿਵੇਂ ਉਹਦੇ ਕੋਲ ਕੁਝ ਕਹਿਣ ਆਈ ਹੋਵੇ, ਪਰ ਕੁਝ ਕਹਿ ਨਾ ਸਕਦੀ ਹੋਵੇ। ਕੀ ਕਹੇ? ਇਹ ਕਿਹੜਾ ਕੋਈ ਨਵੀਂ ਗੱਲ ਸੀ? ਇਸ ਤਰ੍ਹਾਂ ਦੀਆਂ ਗੱਲਾਂ ਤਾਂ ਉਹਨਾਂ ਦੋਵਾਂ ਨੇ ਹੀ ਹਰਿੰਦਰ ਨਾਲ ਕਈ ਵਾਰ ਕੀਤੀਆਂ ਸਨ, ਪਰ ਉਹ ਕਿਸੇ ਵੀ ਢਾਬ ਸਿਰ ਨਹੀਂ ਆਇਆ। ਹਾਸੇ ਮਜ਼ਾਕ ਵਿੱਚ ਹੀ ਗੱਲ ਨੂੰ ਲੈ ਜਾਂਦਾ, ਅੱਜ ਵਾਂਗ ਹੀ। ਹਰਦਿੱਤ ਸਿੰਘ ਦੇ ਨਵੇਂ ਹਰਖ ਦਾ ਦਿਆਲੋ ਨੂੰ ਕੋਈ ਇਲਮ ਨਹੀਂ ਸੀ। ਅਖੀਰ ਹਰਦਿੱਤ ਸਿੰਘ ਨੇ ਜ਼ਬਾਨ ਖੋਲ੍ਹੀ, ਚਾਹ ਦੀ ਬੁੱਕ ਤਾਂ ਕਰ ਲੈ, ਪੀ ਕੇ ਜਾਂਦੇ ਆਂ ਫਿਰ ਕਿਸੇ ਪਾਸੇ, ਐਂ ਬੈਠੇ ਤਾਂ ਪੂਰਾ ਨਹੀਂ ਪਟਣਾ। ਬਣਾ ਦਿੰਨੀ ਆਂ, ਕਹਿ ਕੇ ਦਿਆਲੋ ਬੈਠਕ ਵਿੱਚੋਂ ਬਾਹਰ ਹੋ ਗਈ। ਹਰਦਿੱਤ ਸਿੰਘ ਹੌਲੀ-ਹੌਲੀ ਪੱਗ ਬੰਨ੍ਹਣ ਲੱਗ ਪਿਆ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।